ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੋਂ ਨਾ ਰੇੜੂਆ ਜਾ ਇਹ।
ਉਹ ਪਰੇ ਹੋ ਕੇ ਬਹਿ ਜਾ ਪੁੱਤ, ਮੇਰੀ ਲੱਤ ਇਕੱਠੀ ਕਰਨੀ ਪੈਣੀ ਆ।
ਇਹਦਾ ਬਾਪੇ ਜੀ ਲਵਾ ਕੇ ਰੱਖਦਾ ਹੈ। ਰਾਤ ਰਾਤ ਇਹ ਚ।
ਮਹਾ ਮੈਂ ਹਲਵਾਈ ਕੋਲੇ ਜਾ ਕੇ ਆਇਆ।
ਹਾਂ,
ਅੱਛਾ।
ਆਪਣੇ ਕਿਹਦੇ ਕੋਲੇ, ਭੀਮ ਕੋਲੇ।
ਅੱਛਾ।
ਉਹ ਕਹਿੰਦਾ ਵੀ ਜੇ ਤਾਂ ਤਾਏ ਕਹਿੰਦਾ ਵੀ ਬਣੀ ਬਣਾਈ ਮਠਿਆਈ ਲੈਣੀ ਆ, ਕਹਿੰਦਾ ਉਹ ਦੇਖ ਲਓ।
ਹਾਂ।
ਠੀਕ ਹੈ, ਜੇ ਕਹਿੰਦਾ ਭਾਈ ਆਪਣੇ ਘਰੇ ਕੜਾਹੀ ਚਾੜਨੀ ਆ, ਕਹਿੰਦਾ ਉਹ ਦੇਖ ਲਓ। ਹੁਣ ਤੁਸੀਂ ਦੇਖੋ ਕਿਵੇਂ ਕਰਨਾ ਰਾਏ।
ਕਿਉਂ,
ਤੁਹਾਡੀ ਬਰੇ ਗੰਢ ਹੈ, ਬਰੇ ਗੰਢ ਹੈ ਤੁਹਾਡੀ।
ਹੈ?
ਤੇਰਾ ਵਿਆਹ ਆ?
ਤੇਰਾ ਵਿਆਹ ਨਹੀਂ ਹੈਗਾ ਹੁਣ? ਹੈ?
ਐ ਊਂ ਦਿਖਾ ਤਾ ਕੁੜੀ ਕੌਣ ਹੈ, ਕਿਸੇ ਨਾਲ ਕਰਵਾਉਂ ਮੈਂ।
ਸੋਨੇ ਵਰਗੀ ਆ ਕੁੜੀ।
ਕੁੜੀ ਦਿਖਾ ਦਾਂਗੇ ਤੈਨੂੰ, ਫੋਟੋ ਲਿਆਂਦੀ ਪਈ ਆ ਸਾਡੇ ਕੋਲੇ।
ਸੋਨੇ 'ਚ ਵੀ ਅੱਜ ਕੱਲ ਮਿਲਾਵਟ ਹੁੰਦੀ ਹੈ ਬੀਬੀ, ਇਹ ਸੋਨਾ ਕਿਹੜਾ ਖਰਾ ਹੁੰਦਾ ਹੈ।
ਉਹਦੇ ਵਿੱਚ ਮਿਲਾਵਟ ਹੈ ਨਹੀਂ ਪੁੱਤ।
ਮੈਂ ਕਹਿਤੀ
ਬੀਬੀ, ਜਿਹੜਾ ਤੁਹਾਡਾ ਟਾਈਮ ਸੀਗਾ, ਜੇ ਉਹ ਟਾਈਮ ਦੀਆਂ ਅੱਜ ਕੁੜੀਆਂ ਹੁੰਦੀਆਂ ਨਾ, ਪੰਜਾਬ ਕਿੱਥੇ ਹੋਣਾ ਤੀ।
ਹਾਂ। ਹਾਂ। ਹਾਂ।
ਅੱਜ ਕੱਲ ਤਾਂ
ਕਿਉਂ ਕੀੜੇ ਪਏ ਨੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ।
ਪਾਪੇ ਧੁੰਨੀ ਦਿਖਾਉਂਦੀਆਂ ਨੇ,
ਹੂੰ
ਰੀਲਾਂ ਦੀਆਂ ਪੱਟੀਆਂ ਹੋਈਆਂ ਨੇ, ਕਹਿੰਦੇ ਰੀਲਾਂ ਪਾਉਂਦੀਆਂ।
ਧੁੰਨੀ ਧੁੰਨੀ ਦਿਖਾਉਂਦੀਆਂ ਨੇ, ਲੱਤਾਂ ਦਿਖਾਉਂਦੀਆਂ ਨੇ।
ਹੂੰ
ਪਹਿਲਾਂ ਵਾਲੀਆਂ ਸਿਰ ਤੋਂ ਚੁੰਨੀ ਨਹੀਂ ਤੀ ਤਾਰਦੀਆਂ ਹੈ, ਧੀ ਭੈਣ ਇੱਜ਼ਤ ਦੀ ਸ਼ਰਮ ਮੰਨਦੀ ਤੀ।
ਹਾਂ ਪੁੱਤ, ਹਾਂ। ਹੂੰ।
ਅੱਜ ਕੱਲ ਐ ਬਾਪੇ ਉਰੇ ਆ ਇੱਥੋਂ ਲੱਗਦੀਆਂ ਨੇ, ਇੱਥੇ ਤੱਕ ਭਾਗੀਆਂ
ਔਰ ਇਹ
ਤੱਕ।
ਕੋਈ
ਚੋਦਿਆ ਜਮੀ ਕਲੰਨ ਹੋਈ ਇਹਨਾਂ ਦਿਨ ਪਰ ਦਿਨ ਤੂੰ।
ਆ ਇੰਨੀ ਸਮਝਦਾਰੀ ਦੀ ਗੱਲ ਕਰਦਾ ਮੇਰਾ ਪੁੱਤ ਹੈ।
ਚੰਡੀਗੜ੍ਹ ਜਾ ਕੇ ਦੇਖੀ ਖਸਮਾ, ਤੇਰੀਆਂ ਲੱਤਾਂ ਦਾ ਕੁਛ ਨਹੀਂ, ਐਣੀਆਂ ਤਾਂ ਲੱਤਾਂ ਨੇ ਗੁਰਲਾਲ ਘਨੌਰ ਜਿੱਡੀਆਂ ਜਿੱਡੀਆਂ ਉਹਨਾਂ ਦੀਆਂ, ਪਤਾ ਨਹੀਂ ਕੀ ਖਾਂਦੀਆਂ ਨੇ।
ਮੈਂ ਕੀ ਕਰਨ ਜਾਣਾ ਚੰਡੀਗੜ੍ਹ? ਮੈਂ ਕਹਿੰਦੀ, ਮੈਂ ਕਿਹਾ ਵੀ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਅਸੀਂ ਤਾਂ ਸਾਦਾ ਵਿਆਹ ਕਰਾਂਗੇ ਭਾਈ, ਅਸੀਂ ਕੋਈ ਮੀਟ ਨਹੀਂ, ਕੋਈ ਸਾਡੀ ਦਾਰੂ ਨਹੀਂ ਹੈਗੀ।
ਕਿਉਂ ਸਾਦਾ ਕਿਉਂ?
ਕਾ ਮੀਟ ਦਾਰੂ ਥੋੜੂ ਨਹੀਂ ਚਲਾਉਂਦੇ ਆਪਾਂ।
ਨਹੀਂ, ਮੈਂ ਨਹੀਂ ਆਪਣੇ ਪੁੱਤ ਦਾ ਸਾਦਾ ਵਿਆਹ ਕਰਦੀ। ਦੇਖ ਹੰਸੇ ਦੇ ਪਾਪੇ।
ਕਿਉਂ ਖਾਣ ਨੂੰ ਗੁਲਾਬ ਜਾਮਣਾ ਹੋ ਜਾਣਗੀਆਂ, ਬਰਫੀ ਹੋ ਜੂਗੀ, ਹੋਰ ਕੀ ਹੈ, ਦਾਲ ਰੋਟੀ ਹੋ ਜੂਗੀ।
ਨਾ ਭਾਈ, ਮੈਂ ਤਾਂ ਆਪਣੇ ਪੁੱਤ ਦਾ ਦੇਖੀ ਤੂੰ ਰੁਪਈਆ 10 ਲੱਖ ਖਰਚੂ ਵਿਆਹ ਤੇ। ਹੋਰ ਕਾਹਦੇ ਵਾਸਤੇ ਆ ਰੁਪਈਆ, ਕਾਹਦੇ ਵਾਸਤੇ ਆ?
ਕੀ ਹੋ ਰਿਹਾ ਓਏ?
ਹੈਂ, ਸੰਗ ਆਉਂਦੀ ਐ।
ਕੀ ਹੋ ਗਿਆ?
ਲੈ ਆਉਂਦੀ ਤੈਨੂੰ ਸੰਗ ਉੱਥੇ।
ਯਾ ਸੰਗਤ ਹਰਮਨ ਓਏ
ਉਹ ਹੈ ਨਹੀਂ,
ਇੱਧਰ ਨਿਕਲ ਗਿਆ ਹੋ।
ਉਹ ਤਾਂ ਚੰਡੀਗੜ੍ਹ ਵਗ ਗਿਆ।
ਚੰਡੀਗੜ੍ਹ ਕਦੋਂ ਵਗ ਗਿਆ?
ਲੱਤਾਂ ਨੰਗੀਆਂ ਚੰਡੀਗੜ੍ਹ ਸੱਚਾ ਕਿਉਂ?
ਹੈ?
ਨਹੀਂ, ਉਹ ਤਾਂ ਕੰਮ ਗਿਆ,
ਹਾਂ, ਕੰਮ ਹੀ ਹੁੰਦਾ ਇਹ।
ਕੰਮ ਕਿਹਦੇ ਨਾਲ ਵਗ ਗਿਆ ਉਹ?
ਪਤਾ ਨਹੀਂ ਕੋਈ ਆਪਣੇ ਪੜ੍ਹਾਈ ਪੜੂਈ ਦੇ ਸਿਲਸਿਲੇ 'ਚ ਗਿਆ।
ਤੜਕੀ ਲੰਘ ਗਿਆ।
ਹੋਰ
ਉਹਦੀ ਬਾਬਲਾ ਕਰ ਲਾ ਗੌਰ, ਐਵੇਂ ਫਿਰ ਕੀ ਫਾਇਦਾ ਹੋਊਗਾ, ਥਾਣੇ ਚੋਂ ਛਡਾ ਕੇ ਲਿਆਉਣਾ ਪਊ, ਸਿਰ ਚ ਖੇਪ ਪਾਊ।
ਚੁੱਪ ਕਰ ਪੁੱਤ,
ਨਾਲੇ ਪਤਾ ਨਹੀਂ ਕਿੰਨਾ ਦੀ ਕੁੜੀ ਉਹ ਵਸਾਉਣੀ ਪਊਗੀ ਉਰੇ ਲਿਆ ਕੇ। ਗੌਰ ਕਰ ਲੋ ਬਈ।
ਓਏ ਤੂੰ ਰਹਿਣ ਦੇ ਓਏ, ਤੇਰੇ ਤੋਂ 100 ਗੁਣਾ ਸਿਆਣਾ ਉਹ ਮੇਰਾ ਪੁੱਤ।
ਹਾਂ, ਉਹ ਤਾਂ ਬਾਲਾ ਸਿਆਣਾ।
ਹੈਂ?
ਤੈਨੂੰ ਤਾਂ ਉਹੀ ਸਿਆਣਾ ਲੱਗਦਾ।